ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਪਲੱਸ ਅਗਲੇ ਅਠਤਾਲੀ ਘੰਟਿਆਂ ਦੇ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਥਣ ਦਾ ਟਾਈਮ ਹੋ ਚੁੱਕਿਆ, ਛੱਬੀ ਮਈ ਦਾ ਜਿਹੜਾ ਜਿਹਾ ਟਾਈਮ ਹੈ, ਇਸ ਲਈ ਸ਼ਾਮ ਦਾ ਸਾਢੇ ਛੇ ਵਜਣ ਜਾ ਰਿਹਾ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤੇ ਅੱਜ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਹੈ। ਅੱਜ ਰਾਤ ਦਾ ਮੌਸਮ ਵੀ ਪੰਜਾਬ ਦੇ ਵਿੱਚ ਬਹੁਤੇ ਭਾਗਾਂ ਦੇ ਵਿੱਚ ਸਾਫ਼ ਰਹਿੰਦਾ ਜਾ ਰਿਹਾ। ਕਿਤੇ ਕਿਤੇ ਹਲਕੀ ਟੁੱਟਵੀਂ ਬੱਦਲਵਾਈ ਬਣ ਸਕਦੀ ਹੈ ਮਾਝਾ ਖੇਤਰ, ਖਾਸ ਕਰ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ। ਪਿੱਛੇ ਇੱਕ ਸਿਸਟਮ ਪਹੁੰਚ ਕਰ ਰਿਹਾ ਪਾਕਿਸਤਾਨ ਵਾਲੇ, ਖਾਸ ਕਰ ਉੱਤਰੀ ਭਾਗਾਂ ਦੇ ਵਿੱਚ। ਜੇਕਰ ਉੱਥੇ ਬੱਦਲ ਬਣ ਜਾਂਦਾ ਤਾਂ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਕਰ ਸਕਦਾ ਇੱਕ ਦੋ ਜ਼ਿਲ੍ਹਿਆਂ ਨੂੰ, ਖਾਸ ਕਰ ਮਾਝਾ ਖੇਤਰ ਦੇ ਵਿੱਚ। ਅਤੇ ਬਾਕੀ ਤੁਹਾਨੂੰ ਅਸੀਂ ਲਿਖਤੀ ਪੋਸਟ ਰਾਹੀਂ ਸਾਂਝੇ ਕਰ ਦਾਂਗੇ ਜੇਕਰ ਮੀਂਹ ਦੇ ਆਸਾਰ ਬਣਨਗੇ। ਬਾਕੀ ਅੱਜ ਰਾਤ ਮੌਸਮ ਸਾਫ਼ ਤੇ ਖੁਸ਼ਕ ਰਹਿੰਦਾ ਜਾਪ ਰਿਹਾ ਜੀ। ਜੇਕਰ ਬੀਤੇ ਚੌਵੀ ਘੰਟਿਆਂ ਦੇ ਆਪਾਂ ਅੰਕੜੇ ਚੱਕਦੇ ਹਾਂ, ਪੰਜਾਬ ਦੇ ਵਿੱਚ ਇੱਕੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਦੇ ਨਾਲ ਸਭ ਤੋਂ ਠੰਡਾ ਖੇਤਰ ਲੁਧਿਆਣਾ ਰਿਹਾ, ਜੋ ਕਿ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਰਿਹਾ, ਅਤੇ ਰਾਤਾਂ ਦੇ ਟੈਂਪਰੇਚਰ ਕਹਿ ਲਈਏ ਕਿ ਇੱਕੀ ਤੋਂ ਲੈ ਕੇ ਪੱਚੀ ਛੱਬੀ ਦੇ ਆਸ-ਪਾਸ ਚੱਲਦੇ ਹੋਏ ਨੇ। ਅਤੇ ਇਸੇ ਤਰ੍ਹਾਂ ਅੱਜ ਵੀ ਰਾਤ ਮੌਸਮ ਸਾਫ਼ ਰਹੇਗਾ। ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਟੁੱਟਵੀਂ ਕਾਰਵਾਈਆਂ ਹੋ ਸਕਦੀਆਂ ਨੇ ਮੀਂਹਾਂ ਦੀਆਂ, ਜੇਕਰ ਕਿਤੇ ਕਿਤੇ ਬੱਦਲ ਬਣ ਜਾਂਦਾ, ਖਾਸ ਕਰ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਯਾਨੀ ਕਿ ਪੁਆਧ ਖੇਤਰ, ਦੁਆਬਾ ਖੇਤਰ ਔਰ ਮਾਝਾ ਖੇਤਰ ਦੇ ਵਿੱਚ ਬੱਦਲ ਬਣਨ ਦੀ ਉਮੀਦ ਰਹੇਗੀ, ਯਾਨੀ ਕਿ ਸਤਾਈ ਅਤੇ ਕੱਲ੍ਹ ਸਤਾਈ ਤਰੀਕ ਅਤੇ ਪਰਸੋਂ ਅਠਾਈ ਤਰੀਕ ਨੂੰ, ਅਤੇ ਕਿਤੇ ਕਿਤੇ ਹਲਕੇ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਜੇਕਰ ਬੱਦਲ ਐਕਟਿਵ ਲੈਵਲ ਦਾ ਬਣ ਜਾਂਦਾ ਹੈ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ, ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ। ਜੇਕਰ ਆਪਾਂ ਅਗਲੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਛੱਬੀ, ਸਤਾਈ ਅਤੇ ਅਠਾਈ ਤਰੀਕ ਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ ਅਗਲੇ ਅਠਤਾਲੀ ਬਹੱਤਰ ਘੰਟਿਆਂ ਦੇ ਲਈ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਦਰਜ ਹੋਣਗੇ। ਕਿਹੜੇ ਖੇਤਰਾਂ ਦੇ ਵਿੱਚ ਹੋਣਗੇ, ਇਹ ਤੁਹਾਨੂੰ ਅਸੀਂ ਲਿਖਤੀ ਪੋਸਟ ਪਾ ਕੇ ਜਾਂ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਅਪਡੇਟ ਸਾਂਝੀ ਕਰ ਦਾਂਗੇ ਮੌਕੇ 'ਤੇ। ਤਦ ਤੱਕ ਲਈ ਜੋ ਇਜਾਜ਼ਤ, ਧੰਨਵਾਦ।